ਉਹਨਾਂ ਨੂੰ ਕਾਨੂੰਨ ਦੇ ਰਾਹੀਂ ਜਿਹੜਾ ਦੇਸ਼ ਵਾਪਸ ਲਿਆ ਕੇ ਸਜ਼ਾ ਵੀ ਦਿੱਤੀ ਜਾਊਗੀ। ਬਾਹਰ ਬੈਠੇ ਜਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਹੈ, ਉਹ ਮਤਲਬ ਜਿਹੜਾ ਉਹ ਕਰਾ ਰਹੇ, ਉਹਨਾਂ ਦੇ ਤਹਿਤ ਜਿਹੜੇ ਹੋ ਰਹੇ, ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਉਹ ਗੋਲੀ ਚਲਾ ਕੇ ਕਿਸੇ ਨਿਰਦੋਸ਼ ਬੰਦੇ ਨੂੰ ਮਾਰ ਦੇਣ। ਉਹ ਜੋ ਮਾਰ ਦੇਣਗੇ, ਉਹਨਾਂ ਨੂੰ ਉਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ। ਬਹੁਤ ਹੀ ਠੰਡਾ ਮੌਸਮ ਹੋਣ ਦੇ ਬਾਵਜੂਦ ਟਾਈਮ ਕੱਢ ਕੇ ਆਏ ਹੋ। ਆਪਾਂ ਮਿੱਥੇ ਹੋਏ ਟਾਈਮ ਤੋਂ ਥੋੜਾ ਲੇਟ ਹੋ ਗਏ। ਮੇਰੇ ਨਾਲ ਸਾਡੇ ਸ਼ਹਿਰੀ ਪ੍ਰਧਾਨ ਪ੍ਰਤਾਪ ਜੀ ਬਰਾੜ ਸਾਹਿਬ, ਸਾਡੇ ਰਾਮਗੜ੍ਹੀਆ ਬੋਰਡ ਦੇ ਚੇਅਰਮੈਨ ਸੋਖੀ ਸਾਹਿਬ। ਮੈਂ ਬਸ ਤੁਹਾਡੇ ਨਾਲ ਦੋ ਤਿੰਨ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ। ਅਸੀਂ ਜੋ ਕਹਿ ਰਹੇ ਹਾਂ, ਸਾਡੀ ਸਰਕਾਰ ਗੈਂਗਸਟਰਾਂ ਦੇ ਬਾਰੇ ਚ ਜੋ ਕਹਿੰਦੀ ਹੈ, ਉਹ ਕਰਕੇ ਦਿਖਾ ਰਹੀ ਹੈ। ਤੁਸੀਂ ਅੱਜ ਸਭ ਨੇ ਖਬਰ ਦੇਖੀ ਹੋਊਗੀ ਕਿ ਸਾਡੇ ਪੁਲਿਸ ਨੇ ਪਿਛਲੇ ਦਿਨੀ ਅੰਮ੍ਰਿਤਸਰ ਦੇ ਇੱਕ ਪੈਲਸ ਦੇ ਵਿੱਚ ਵਿਆਹ ਮੌਕੇ ਜਰਮੇਲ ਸਿੰਘ ਸਰਪੰਚ ਵਲਟੋਹੇ ਨੂੰ ਕਤਲ ਕਰਨ ਵਾਲੇ ਬੰਦੇ ਜਿਹੜੇ ਆ, ਸ਼ੂਟਰ ਜਿਹੜੇ ਆ, ਗੈਂਗਸਟਰ ਜਿਹੜੇ ਆ, ਉਹਨਾਂ ਨੂੰ ਅੱਜ ਗ੍ਰਿਫਤਾਰ ਕੀਤਾ। ਉਹਦੇ ਟੋਟਲ 7 ਦੋਸ਼ੀ ਸੀਗੇ, ਸਾਰੇ ਦੇ ਸਾਰੇ ਜਿਹੜੇ ਉਹ ਗ੍ਰਿਫਤਾਰ ਹੋ ਚੁੱਕੇ ਆ। ਇਹ ਸਿਰਫ ਪਿਛਲੇ 8 ਦਿਨ ਦੇ ਵਿੱਚ ਵਿੱਚ ਸਾਡੀ ਪੁਲਿਸ ਨੇ ਜਿਹੜਾ ਕੀਤਾ। ਔਰ ਇਹਦੇ ਤੋਂ ਇਲਾਵਾ ਤੁਸੀਂ ਰੋਜ਼ ਹੀ ਦੇਖਦੇ ਹੋ, ਤੁਸੀਂ ਅੱਜ ਵੀ ਦੇਖਿਆ ਹੋਣਾ ਕਿ ਅੰਮ੍ਰਿਤਸਰ ਦੀ ਪੁਲਿਸ ਨੇ, ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਸਾਡੀ ਪੁਲਿਸ ਨੇ ਜਿਹੜੇ ਬੰਦੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਖਰਾਬ ਕਰਨਾ ਚਾਹੁੰਦੇ ਆ, ਜਿਹੜੇ ਬੰਦੇ ਅਨਾਰਕੀ ਫੈਲਾਉਣਾ ਚਾਹੁੰਦੇ ਆ, ਉਹਨਾਂ ਨਾਲ ਸਾਡੀ ਪੁਲਿਸ ਜਿਹੜੀ ਹੈ ਉਹ ਕਿਸ ਤਰ੍ਹਾਂ ਜਿਹੜੀ ਲੜ ਰਹੀ ਹੈ। ਇਹ ਜਿਹੜੇ ਬੰਦੇ ਦੋਵੇਂ ਛੱਤੀਸਗੜ੍ਹ ਤੋਂ ਫੜੇ ਆ, ਇੱਕ ਦੋ ਦਿਨ ਚ ਅੰਮ੍ਰਿਤਸਰ ਆ ਜਾਣਗੇ। ਉਦੋਂ ਤੋਂ ਬਾਅਦ ਇਹਨਾਂ ਦੀ ਪੁੱਛਗਿੱਛ ਹੋਊਗੀ। ਔਰ ਜਿਹੜਾ ਸਾਡੀ ਕਾਊਂਟਰ ਇੰਟੈਲੀਜੈਂਸੀ ਦੀ ਟੀਮ ਹੈ, ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਹਥਿਆਰ ਤੇ ਮੋਟਰਸਾਈਕਲ ਜਿਹੜੇ ਮੁਹੱਈਆ ਕਰਾਏ ਸੀਗੇ, ਉਹ ਜਾਂਚ ਦੌਰਾਨ ਜਿਹੜੀ ਨਵੀਂ ਲੀਡ, ਉਹ ਤਰਨਤਾਰਨ ਪੁਲਿਸ ਨੇ ਤਿੰਨ ਹੋਰ ਦੋਸ਼ੀ ਜਿਹੜੇ ਕੁਲਵਿੰਦਰ ਸਿੰਘ ਕਿੰਦਾ, ਅਰਮਾਨਦੀਪ ਸਿੰਘ, ਹਰਪ੍ਰੀਤ ਸਿੰਘ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੋਸ਼ੀਆਂ ਨੇ 110 ਕਿਲੋਮੀਟਰ ਸੀਸੀਟੀਵੀ ਟਰੈਕ ਕਰਕੇ ਦੋਸ਼ੀਆਂ ਦੀ ਜਿਹੜੀ ਪਛਾਣ ਹੋਈ ਹੈ। ਜਾਂਚ ਪੂਰੀ ਜਿਹੜੀ ਟੈਕਨੀਕਲੀ ਐਵੀਡੈਂਸ ਦੇ ਆਧਾਰ ਤੇ ਹੈ। ਦੋਸ਼ੀਆਂ ਦੀ ਮੂਵਮੈਂਟ ਵੱਖ-ਵੱਖ ਰਾਜਾਂ ਦੇ ਰਾਹੀਂ ਹੋਈ। ਬਿਹਾਰ, ਪਟਨਾ, ਨੰਦੇੜ, ਰਾਏਪੁਰ, ਛੱਤੀਸਗੜ੍ਹ ਲੋਕਲ ਪੁਲਿਸ ਅਤੇ ਕੇਂਦਰੀ ਏਜੰਸੀਆਂ ਦੀ ਮਦਦ ਨਾਲ ਦੋਸ਼ੀਆਂ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਔਰ ਇਹ ਕਤਲ ਜਿਹੜੇ ਬਾਹਰ ਬੈਠੇ ਆਪਰੇਟਰ ਨੇ, ਬਾਹਰ ਬੈਠੇ ਜਿਹੜੇ ਲੋਕ ਇਹਨਾਂ ਦੇ ਸੰਪਰਕ ਦੇ ਵਿੱਚ ਹੈ, ਉਹ ਮਤਲਬ ਜਿਹੜਾ ਉਹ ਕਰਾ ਰਹੇ, ਉਹਨਾਂ ਦੇ ਤਹਿਤ ਜਿਹੜੇ ਹੋ ਰਹੇ ਔਰ ਫੰਡਿੰਗ, ਹਥਿਆਰ, ਵਾਹਨ ਤੇ ਸ਼ੈਲਟਰ ਵੱਖ-ਵੱਖ ਲੋਕਾਂ ਵੱਲੋਂ ਮੁਹੱਈਆ ਕਰਵਾਏ ਗਏ। ਔਰ ਇਹ ਜਿਹੜਾ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਜੀ ਨੇ ਬਾਰ-ਬਾਰ ਜ਼ੀਰੋ ਟੋਲਰੈਂਸ ਗੈਂਗਸਟਰਵਾਦ ਦੇ ਉੱਤੇ ਕਿਹਾ, ਇਹਦਾ ਰਿਜ਼ਲਟ ਹੈ ਕਿ ਸਾਡੀ ਪੁਲਿਸ ਜਿਹੜੀ ਹੈ ਉਹ ਰਾਤ ਦਿਨ ਕੰਮ ਕਰ ਰਹੀ ਹੈ ਔਰ ਕਿਸੇ ਨੂੰ ਵੀ ਇਹ ਨਹੀਂ ਹੋਣਾ ਚਾਹੀਦਾ ਕਿ ਉਹ ਪੰਜਾਬ ਦੇ ਵਿੱਚ ਕੋਈ ਵਾਰਦਾਤ ਕਰਕੇ ਬਚ ਕੇ ਚੱਲ ਜਾਣਗੇ। ਉਹਨਾਂ ਲਈ ਜੇਲ੍ਹਾਂ ਬਣੀਆਂ, ਉਹਨਾਂ ਲਈ ਜੋ ਗੋਲੀ ਚਲਾਉਂਦੇ ਉਹਨਾਂ ਲਈ ਵੀ ਗੋਲੀ ਬਣੀ ਹੈ। ਇਸ ਕਰਕੇ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪਿਛਲੇ ਕਈ ਸਾਲਾਂ ਤੋਂ ਗੈਂਗਸਟਰਵਾਦ ਦੇ ਖਿਲਾਫ, ਡਰੱਗ ਦੇ ਖਿਲਾਫ ਇੱਕ ਲੰਮੀ ਲੜਾਈ ਲੜ ਰਹੀ ਹੈ ਔਰ ਜਲਦੀ ਅਸੀਂ ਇਸ ਲੜਾਈ ਨੂੰ ਜਿਹੜਾ ਉਹ ਸਿਰੇ ਲਾ ਦਿਆਂਗੇ। ਅਸੀਂ ਜਲਦੀ ਇਹ ਗੈਂਗਸਟਰਵਾਦ ਪੰਜਾਬ ਚੋਂ ਜਿਹੜਾ ਉਹ ਖਤਮ ਕਰ ਦਿਆਂਗੇ। ਕਿਸੇ ਨੂੰ ਵੀ ਪੰਜਾਬ ਦੇ ਵਿੱਚ ਇਹ ਇਜਾਜ਼ਤ ਨਹੀਂ ਦਿੱਤੀ ਜਾਊਗੀ ਕਿ ਉਹ ਗੋਲੀ ਚਲਾ ਕੇ ਕਿਸੇ ਨਿਰਦੋਸ਼ ਬੰਦੇ ਨੂੰ ਮਾਰ ਦੇਣ। ਉਹ ਜੋ ਮਾਰ ਦੇਣਗੇ, ਉਹਨਾਂ ਨੂੰ ਉਹਦਾ ਬਹੁਤ ਵੱਡਾ ਖਮਿਆਜਾ ਭੁਗਤਣਾ ਪਊਗਾ। ਮੈਂ ਇਹ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਸੀਗਾ ਕਿ ਸਾਡੀ ਪੰਜਾਬ ਦੀ ਬਹਾਦਰ ਪੁਲਿਸ ਜਿਹੜੀ ਹੈ, ਜਿਹਨੇ ਪਹਿਲਾਂ ਵੀ ਜਦੋਂ ਪੰਜਾਬ ਦੇ ਵਿੱਚ ਕਾਲਾ ਦੌਰ ਸੀਗਾ, ਉਦੋਂ ਵੀ ਬਹੁਤ ਵੱਡੀ ਲੜਾਈ ਲੜੀ ਤੇ ਹੁਣ ਵੀ ਗੈਂਗਸਟਰਵਾਦ ਦੇ ਖਿਲਾਫ ਤੇ ਡਰੱਗ ਮਾਫੀਆ ਦੇ ਖਿਲਾਫ ਸਾਡੀ ਪੁਲਿਸ ਜਿਹੜੀ ਆ ਬਹੁਤ ਵੱਡੀ ਲੜਾਈ ਲੜ ਰਹੀ ਹੈ। ਇਸ ਕਰਕੇ ਅਸੀਂ ਜਲਦੀ ਡਰੱਗ ਮਾਫੀਆ ਤੇ ਗੈਂਗਸਟਰ ਜਿਹੜੇ ਆ ਉਹਨਾਂ ਨੂੰ ਕਾਬੂ ਕਰਕੇ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਜਿਹੜਾ ਭੇਜ ਦਿਆਂਗੇ। ਇਹ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ।
ਕਾਰਨ ਕੀ ਨਿਕਲਿਆ ਜੀ ਇਹਨਾਂ ਦਾ?
ਉਹ ਅੰਮ੍ਰਿਤਸਰ ਆਉਣਗੇ ਰਿਮਾਂਡ ਦੇ ਉੱਤੇ, ਫਿਰ ਪਤਾ ਲੱਗੂਗਾ ਕਿ ਕੀ ਕਾਰਨ ਨਿਕਲਿਆ, ਕਿੱਥੋਂ ਕੀ ਕੀ ਗੱਲ ਹੋਈ, ਕਿਹੜੇ ਬੰਦਿਆਂ ਨੇ ਪੈਸੇ ਦਿੱਤੇ, ਕਿੰਨਾਂ ਨੇ ਪਿੱਛੇ ਸਾਜ਼ਿਸ਼ ਕੀਤੀ, ਉਹ ਸਭ ਚੀਜ਼ਾਂ ਨੰਗੀਆਂ ਹੋਣਗੀਆਂ।
ਧਾਰੀਵਾਲ ਸਾਹਿਬ, ਜਿਸ ਤਰੀਕੇ ਨਾਲ ਮਾਰਨ ਦੀ ਵੀਡੀਓ ਵਾਇਰਲ ਹੁੰਦੀ ਹੈ, ਬੇਖੌਫ ਹੋ ਕੇ ਵਾਰਦਾਤ ਦਿੱਤੀ ਜਾ ਰਹੀ ਹੈ, ਇਹਦੇ ਹੋਰ ਵੀ ਸਖਤੀ ਕਰਨ ਦੀ ਲੋੜ ਹੈ ਜੀ?
ਬਿਲਕੁਲ, ਦੇਖੋ 8 ਦਿਨ ਦੇ ਵਿੱਚ ਕਿੱਥੋਂ ਜਾ ਕੇ ਬੰਦੇ ਫੜ ਕੇ ਲਿਆਂਦੇ, ਇਹ ਸਖਤੀ ਦਾ ਨਤੀਜਾ ਕਿ ਅਸੀਂ ਸਖਤੀ ਕੀਤੀ ਹੈ। ਅਸੀਂ ਮਤਲਬ ਜਿਹੜਾ 8 ਦਿਨਾਂ ਦੇ ਵਿੱਚ ਵਿੱਚ ਬੰਦੇ ਜਿਹੜੇ ਆ ਉਹ ਛੱਤੀਸਗੜ੍ਹ ਤੋਂ ਫੜ ਕੇ ਲਿਆਂਦੇ ਆ। ਹੋਰ ਵੀ ਕੋਈ ਵੀ ਵਾਰਦਾਤ ਜਿਹੜੀ ਹੋਊਗੀ, ਪਿਛਲੇ ਤੁਸੀਂ 10 ਦਿਨ ਦੀਆਂ ਵੇਖੋ ਰਿਪੋਰਟਾਂ, ਪੁਲਿਸ ਨੇ ਕਿੰਨਾ ਵੱਡਾ ਬਹਾਦਰੀ ਵਾਲਾ ਕੰਮ ਜਿਹੜਾ ਕੀਤਾ ਹੈ। ਸੋ ਸਾਡੇ ਵੱਲੋਂ ਪੂਰਾ ਸਖਤ ਸ਼ਿਕੰਜਾ ਹੈ। ਪੁਲਿਸ ਵੱਲੋਂ, ਸਰਕਾਰ ਵੱਲੋਂ ਗੈਂਗਸਟਰਵਾਦ ਦੇ ਖਿਲਾਫ ਤੇ ਡਰੱਗ ਮਾਫੀਆ ਦੇ ਖਿਲਾਫ ਪੂਰਾ ਸਖਤ ਸ਼ਿਕੰਜਾ ਤੇ ਜਾਰੀ ਰਹੂਗਾ।
ਸਾਹਿਬ, ਜਿਹੜੇ ਵਿਦੇਸ਼ ਵਿੱਚ ਗੈਂਗਸਟਰ ਜਿਹੜੇ ਚਲਾ ਰਹੇ ਨੇ ਤੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹਨਾਂ ਤੇ ਵੀ ਸ਼ਿਕੰਜਾ ਕੱਸਿਆ ਜਾਵੇਗਾ?
ਬਿਲਕੁਲ, ਉਹਨਾਂ ਦਾ ਸ਼ਿਕੰਜਾ ਵੀ ਕੱਸਿਆ ਜਾਊਗਾ, ਉਹਨਾਂ ਨੂੰ ਕਾਨੂੰਨ ਦੇ ਰਾਹੀਂ ਜਿਹੜਾ ਦੇਸ਼ ਵਾਪਸ ਲਿਆ ਕੇ ਸਜ਼ਾ ਵੀ ਦਿੱਤੀ ਜਾਊਗੀ। ਹਾਂ।